ਤਾਂ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤੀਆਂ ਨਾਲ ਭਰਿਆ ਜਹਾਜ਼ ਥੋੜੀ ਦੇਰ ਦੇ ਵਿੱਚ ਇੱਥੇ ਲੈਂਡ ਹੋਣ ਲੱਗਿਆ। ਤਾਂ 40 40 50 50 ਲੱਖ ਰੁਪਇਆ ਲਾ ਕੇ ਡਾਂਕੀਆਂ ਉੱਥੇ ਗਏ, ਏਜੰਟਾਂ ਨੂੰ ਇੰਨੇ ਇੰਨੇ ਰੁਪਏ ਦਿੱਤੇ ਤੇ ਹੁਣ ਫਿਰ ਜਦੋਂ ਡਿਪੋਰਟੇਸ਼ਨ ਦੀ ਮਾਰ ਜਿਹੜੀ ਪਈ ਹੈ, ਫਿਰ ਉਸ ਦੇ ਸਹਾਰੇ ਨਾਲ ਹੁਣ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਇੱਥੇ ਨੁਕਸਾਨ ਹੋਊਗਾ। ਇੱਕ ਵਾਰ ਤਾਂ ਪੂਰਾ ਜਿਹੜਾ ਕਹਾਂਗੇ ਕਿ ਔਖਾ ਹੋ ਜੂ ਇੰਨੇ ਜਾਣਿਆਂ ਨੂੰ ਸਾਂਭਣਾ। 30 ਤੋਂ 40 ਦੇ ਕਰੀਬ Gujarat ਤੋਂ ਆ ਰਹੇ ਨੇ, Punjab ਤੋਂ ਜਿਹੜੇ ਗਏ ਹੋਏ ਨੇ, Punjab ਦੇ ਜਿਹੜੇ ਰਹਿਣ ਵਾਲੇ ਨੇ ਉਹ ਆ ਰਹੇ ਨੇ 30 ਤੋਂ 40, ਉਹਨਾਂ ਦੀ ਵੀ ਇੰਨੀ ਕੁ ਜਿਹੜੀ ਗਿਣਤੀ ਹੈ। ਯੂਪੀ ਦੇ ਵੀ ਨੇ 5-7 ਔਰ Haryana ਦੇ ਵੀ ਕਿਹਾ ਜਾ ਰਿਹਾ ਕਿ 40 ਦੇ ਕਰੀਬ ਲੋਕ ਇਸ ਦੇ ਵਿੱਚ ਸਵਾਰ ਹੋਣਗੇ। ਕਿਤੇ ਚੰਡੀਗੜ੍ਹ ਦੇ ਖਾਸ ਤੌਰ ਤੇ 10 ਜਾਂ 5 ਜਾਂ 10 ਦੇ ਕਰੀਬ ਜਿਹੜੇ ਲੋਕ ਨੇ ਡਿਪੋਰਟ ਕੀਤੇ ਉਹ ਆ ਰਹੇ ਔਰ ਮਹਾਰਾਸ਼ਟਰ ਦੇ 3 ਤੋਂ 5 ਦੱਸਿਆ ਜਾ ਰਿਹਾ। ਹਾਲਾਂਕਿ ਡੋਨਲਡ ਟਰੰਪ ਜਦੋਂ ਦਾ ਆਇਆ, ਤੁਸੀਂ ਦੇਖੋ ਕਿ ਡੋਨਲਡ ਟਰੰਪ ਜਦੋਂ ਦਾ ਆਇਆ ਤਾਂ ਲਗਾਤਾਰ ਇੰਨੇ ਹਾਰਡ ਕੋਰ ਫੈਸਲੇ ਉਸਨੇ ਲਏ ਤੇ ਇਸ ਤੋਂ ਬਾਅਦ ਵੀ ਕਿਹਾ ਜਾ ਰਿਹਾ ਕਿ ਲਊਗਾ, ਚਾਹੇ ਉਹ ਪਨਾਮਾ ਨੂੰ ਲੈ ਕੇ ਗੱਲ ਹੋਵੇ, ਪਨਾਮਾ ਨੂੰ ਲੈ ਕੇ ਵੀ ਉਸਨੇ ਗੱਲ ਕੀਤੀ। ਤਾਂ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤੀਆਂ ਨਾਲ ਭਰਿਆ ਜਹਾਜ਼ ਥੋੜੀ ਦੇਰ ਦੇ ਵਿੱਚ ਇੱਥੇ ਲੈਂਡ ਹੋਣ ਲੱਗਿਆ ਔਰ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੀ ਡਾਕੂਮੈਂਟੇਸ਼ਨ ਕੀਤੀ ਜਾਏਗੀ ਤੇ ਫਿਰ ਪੁਖਤਾ ਜਾਣਕਾਰੀ ਦੇ ਨਾਲ, ਪੁਖਤਾ ਸਬੂਤਾਂ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਪਰਿਵਾਰ ਦੇ ਹਵਾਲੇ ਕੀਤਾ ਜਾਏਗਾ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕ ਵੀ ਹੋ ਸਕਦੇ ਆ ਜਿਹੜੇ ਕਿਸੇ ਕ੍ਰਿਮੀਨਲ ਬੈਕਗ੍ਰਾਉਂਡ ਨੂੰ ਲੈ ਕੇ ਵੀ ਹੋਣ, ਕਿਉਂਕਿ ਬਹੁਤ ਸਾਰੇ ਤੁਹਾਨੂੰ ਪਤਾ ਜਦੋਂ ਕ੍ਰਾਈਮ ਹੁੰਦਾ ਹੈਗਾ, ਖਾਸ ਤੌਰ ਤੇ Punjab ਦੇ ਵਿੱਚ ਲਾ ਲਓ, Haryana, ਦਿੱਲੀ ਦੇ ਵਿੱਚ ਲਾ ਲਓ, ਇਹਨਾਂ ਸਟੇਟਾਂ ਦੇ ਵਿੱਚ ਜੋ ਕ੍ਰਾਈਮ ਹੁੰਦਾ ਤਾਂ ਬਹੁਤ ਸਾਰੇ ਗੈਂਗਸਟਰਾਂ ਦੇ ਗੁਰਗੇ ਜਿਹੜੇ ਆ ਉਹ ਕੈਨੇਡਾ ਭੱਜ ਜਾਂਦੇ ਆ, ਕੋਈ ਅਮਰੀਕਾ ਭੱਜ ਜਾਂਦੇ ਆ ਫੇਕ ਪਾਸਪੋਰਟ ਬਣਾ ਕੇ। ਤਾਂ ਬਹੁਤ ਸਾਰਾ ਪਰਦਾਫਾਸ਼ ਇਹ ਪਹਿਲਾਂ ਵੀ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੇ ਵੱਲੋਂ ਕੀਤਾ ਗਿਆ ਕਿ ਕਿਸ ਹਿਸਾਬ ਦੇ ਨਾਲ ਇਹ ਫੇਕ ਪਾਸਪੋਰਟ ਬਣਾ ਕੇ, ਫੇਕ ਆਇਡੈਂਟੀਟੀ ਬਣਾ ਕੇ ਜਿਹੜਾ ਇੱਥੋਂ ਨਿਕਲ ਜਾਂਦੇ ਆ। ਤਾਂ ਦੱਸ ਦਈਏ ਕਿ ਹੁਣ ਪੂਰਾ ਡਾਟਾ ਜਿਹੜਾ ਸਾਹਮਣੇ ਆ ਗਿਆ ਕਿ ਕਿਹੜੇ ਕਿਹੜੇ ਸਟੇਟਾਂ ਦੇ ਇਸ ਦੇ ਵਿੱਚ ਹੈਗੇ ਨੇ। Haryana ਦੇ ਵਿੱਚ ਵੀ, Haryana ਦੇ ਵੀ ਨੇ, ਦੱਸ ਦਈਏ ਕਿ Gujarat ਦੇ ਵੀ ਆ। ਤਾਂ ਪਿੱਛੇ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਅਰਾਈਵਲ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਅਰਾਈਵਲ ਹੋਣਾ, ਇੱਥੇ ਜਿਹੜਾ ਪੂਰਾ ਜਹਾਜ਼ ਦਾ ਜਦੋਂ ਲੈਂਡ ਹੋ ਗਿਆ ਤਾਂ ਇੱਥੇ ਸਾਰੇ ਜਿਹੜੇ ਆ ਨਿਕਲਣ ਲੱਗ ਜਾਣਗੇ। ਉਸ ਤੋਂ ਬਾਅਦ ਤਾਂ ਜਿੰਨਾ ਕੁ ਡਾਟਾ ਜਿਹੜਾ ਹੁਣ ਜਿਹੜਾ ਆ ਰਿਹਾ ਹੈਗਾ ਸੋਰਸਸ ਰਾਹੀਂ, ਉਹ ਤੁਹਾਨੂੰ ਦੱਸ ਦਿੰਦੇ ਆ ਕਿ ਕਿੱਥੋਂ ਕਿੰਨੇ ਕਿਹੜੇ ਸਟੇਟ ਦੇ ਲੋਕ ਜਿਹੜੇ ਆ ਉਹ ਇਸ ਦੇ ਵਿੱਚ ਆ ਰਹੇ ਆ, ਕਿਉਂਕਿ Gujarat ਤੋਂ ਬਹੁਤ ਸਾਰੇ ਹੈ ਔਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ Punjab ਤੋਂ ਨੇ, Haryana ਤੋਂ ਨੇ। ਤਾਂ ਸਾਰਾ ਡਾਟਾ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਿਹਾ। ਹਾਲਾਂਕਿ ਜਿਹੜਾ ਇਸ ਦੀ ਪੁਸ਼ਟੀ ਕਰਨਾ ਤਾਂ ਬਾਅਦ ਦੇ ਵਿੱਚ ਪਤਾ ਲੱਗੇਗਾ ਕਿ ਕਿਹੜੇ ਕਿੰਨੇ ਸੀ, ਕਿਹੜੇ ਕਿੱਥੋਂ ਕਿੰਨੇ ਹੈਗੇ ਨੇ, ਕਿਉਂਕਿ ਉਹ ਤੁਹਾਨੂੰ ਸਾਰਾ ਦੱਸਾਂਗੇ, ਪਰ ਪਹਿਲਾਂ ਤੁਹਾਨੂੰ ਡਾਟਾ ਜ਼ਰੂਰ ਦੱਸ ਦਿੰਦੇ ਹਾਂ। Gujarat ਤੋਂ ਕਿਹਾ ਜਾ ਰਿਹਾ ਕਿ 30 ਤੋਂ 40 ਦੇ ਕਰੀਬ Gujarat ਤੋਂ ਆ ਰਹੇ ਨੇ, Punjab ਤੋਂ ਜਿਹੜੇ ਗਏ ਹੋਏ ਨੇ, Punjab ਦੇ ਜਿਹੜੇ ਰਹਿਣ ਵਾਲੇ ਨੇ ਉਹ ਆ ਰਹੇ ਨੇ 30 ਤੋਂ 40, ਉਹਨਾਂ ਦੀ ਵੀ ਇੰਨੀ ਕੁ ਜਿਹੜੀ ਗਿਣਤੀ ਹੈ। ਯੂਪੀ ਦੇ ਵੀ ਨੇ 5-7 ਔਰ Haryana ਦੇ ਵੀ ਕਿਹਾ ਜਾ ਰਿਹਾ ਕਿ 40 ਦੇ ਕਰੀਬ ਲੋਕ ਇਸ ਦੇ ਵਿੱਚ ਸਵਾਰ ਹੋਣਗੇ। ਕਿਤੇ ਚੰਡੀਗੜ੍ਹ ਦੇ ਖਾਸ ਤੌਰ ਤੇ 10 ਜਾਂ 5 ਜਾਂ 10 ਦੇ ਕਰੀਬ ਜਿਹੜੇ ਲੋਕ ਨੇ ਡਿਪੋਰਟ ਕੀਤੇ ਉਹ ਆ ਰਹੇ ਔਰ ਮਹਾਰਾਸ਼ਟਰ ਦੇ 3 ਤੋਂ 5 ਦੱਸਿਆ ਜਾ ਰਿਹਾ। ਹਾਲਾਂਕਿ ਜਿਹੜੇ Gujarat ਦੇ ਆ ਉਹਨਾਂ ਨੂੰ ਕਿਹਾ ਜਾ ਰਿਹਾ ਕਿ Gujarat ਸਿੱਧਾ ਡਾਇਰੈਕਟ Gujarat Airport ਹੀ ਸ਼ਿਫਟ ਕਰ ਦਿੱਤਾ ਜਾਊਗਾ, ਕਿਉਂਕਿ ਮਿਲਟਰੀ ਦਾ ਜਿਹੜਾ ਜਹਾਜ਼ ਹੈ ਉਹ ਲੈ ਕੇ ਆ ਰਿਹਾ, C-17 ਜਹਾਜ਼ ਜਿਹੜਾ ਮਿਲਟਰੀ ਦਾ ਉਹ ਲੈ ਕੇ ਆ ਰਿਹਾ ਹੈਗਾ। ਔਰ ਦੂਜੇ ਪਾਸੇ ਗੱਲ ਕਰੀਏ ਤਾਂ Punjab ਦੇ ਵੀ ਇਸ ਦੇ ਵਿੱਚ ਹੈਗੇ ਨੇ, 30 ਤੋਂ 40 ਜਣੇ Punjab ਦੇ ਵੀ ਇਸ ਦੇ ਵਿੱਚ ਹੈਗੇ। ਤਾਂ ਦੇਖਣਾ ਹੋਊਗਾ ਕਿ ਕਿਹੜੇ ਕਿਹੜੇ ਇਸ ਦੇ ਵਿੱਚ ਕਿਸ ਹਿਸਾਬ ਦੇ ਨਾਲ, ਕਿਉਂਕਿ ਡੰਕੀਆਂ ਲਾ ਕੇ ਮੇਨਲੀ ਜਾਂਦਾ। ਤੁਸੀਂ ਆਪ ਦੇਖੋ, ਪਹਿਲਾਂ ਤਾਂ 40 40 50 50 ਲੱਖ ਰੁਪਇਆ ਲਾ ਕੇ ਡੰਕੀਆਂ ਉੱਥੇ ਗਏ, ਏਜੰਟਾਂ ਨੂੰ ਇੰਨੇ ਇੰਨੇ ਰੁਪਏ ਦਿੱਤੇ, ਤੇ ਹੁਣ ਫਿਰ ਜਦੋਂ ਡਿਪੋਰਟੇਸ਼ਨ ਦੀ ਮਾਰ ਜਿਹੜੀ ਪਈ ਹੈ, ਫਿਰ ਉਸ ਦੇ ਸਹਾਰੇ ਨਾਲ ਹੁਣ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਇੱਥੇ ਨੁਕਸਾਨ ਹੋਊਗਾ। ਇੱਕ ਵਾਰ ਤਾਂ ਪੂਰਾ ਜਿਹੜਾ ਕਹਾਂਗੇ ਕਿ ਔਖਾ ਹੋ ਜੂ ਇੰਨੇ ਜਾਣਿਆਂ ਨੂੰ ਸਾਂਭਣਾ, ਕਿਉਂਕਿ ਥੋੜੀ ਦੇਰ ਦੇ ਵਿੱਚ ਕਿਹਾ ਜਾ ਰਿਹਾ। ਇਸ ਤੋਂ ਬਾਅਦ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਦੋ ਫਲਾਈਟਾਂ ਨੇ ਮੇਨਲੀ, ਇੱਕ ਬਰਮਿੰਘਮ ਤੋਂ ਆ ਰਹੀ ਹੈ, ਇੱਕ ਜਿਹੜੀ ਫਲਾਈਟ ਇੱਕ ਹੋਰ ਇੰਗਲੈਂਡ ਤੋਂ ਆ। ਤਾਂ ਜਿਹੜੀਆਂ ਦੋ ਫਲਾਈਟਾਂ ਆ ਰਹੀਆਂ ਨੇ ਵੱਡੀਆਂ, ਉਹਨਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਫਲਾਈਟਾਂ ਵੱਡੀਆਂ ਆ ਰਹੀਆਂ ਨੇ ਉਹਨਾਂ ਦੇ ਵਿੱਚ ਇਹ ਪੂਰੀ ਸਾਰੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਦੋਂ ਫਲਾਈਟਾਂ ਦਾ ਡਿਪਾਰਚਰ ਹੋ ਗਿਆ, ਜਦੋਂ ਫਲਾਈਟਾਂ ਦੇ ਜਿਹੜੇ ਤੁਹਾਨੂੰ ਦੱਸ ਦਈਏ ਕਿ ਵਾਪਸੀ ਆਪਣੀ ਰਵਾਨਾ ਉਹ ਕਰ ਜਾਣਗੀਆਂ, ਤਾਂ ਉਸ ਤੋਂ ਬਾਅਦ ਉਹਨਾਂ ਦਾ ਜਹਾਜ਼ ਜਿਹੜਾ ਉਹ ਇੱਥੇ ਫਿਰ ਲੈਂਡ ਕਰਾਇਆ ਜਾਊਗਾ, ਕਿਉਂਕਿ ਖਾਸ ਤੌਰ ਤੇ ਇਹ ਬਹੁਤ ਹਜ਼ਾਰਾਂ ਡਾਲਰਾਂ ਦਾ ਖਰਚਾ ਆਉਂਦਾ। ਮਿਲਟਰੀ ਜਹਾਜ਼ ਜੋ ਤੁਸੀਂ ਲੈ ਕੇ ਜਾਂਦੇ ਹੋ, ਮਿਲਟਰੀ ਜਹਾਜ਼ ਦਾ ਸਭ ਤੋਂ ਵੱਧ ਖਰਚਾ ਆਉਂਦਾ। ਤਾਂ ਦੱਸ ਦਈਏ ਕਿ C-17 ਨਾਂ ਦਾ ਮਿਲਟਰੀ ਜਹਾਜ਼ ਆ। ਤਾਂ ਡੋਨਲਡ ਟਰੰਪ ਜਦੋਂ ਦਾ ਆਇਆ, ਤੁਸੀਂ ਦੇਖੋ ਕਿ ਡੋਨਲਡ ਟਰੰਪ ਜਦੋਂ ਦਾ ਆਇਆ ਤਾਂ ਲਗਾਤਾਰ ਇੰਨੇ ਹਾਰਡ ਕੋਰ ਫੈਸਲੇ ਉਸਨੇ ਲਏ, ਤੇ ਇਸ ਤੋਂ ਬਾਅਦ ਵੀ ਕਿਹਾ ਜਾ ਰਿਹਾ ਕਿ ਲਊਗਾ, ਚਾਹੇ ਉਹ ਪਨਾਮਾ ਨੂੰ ਲੈ ਕੇ ਗੱਲ ਹੋਵੇ, ਪਨਾਮਾ ਨੂੰ ਲੈ ਕੇ ਵੀ ਉਸਨੇ ਗੱਲ ਕੀਤੀ। ਤਾਂ ਤੁਹਾਨੂੰ ਪੂਰਾ ਡਾਟਾ ਫੇਰ ਦੱਸ ਦਿੰਦੇ ਹਾਂ। Gujarat ਦੇ ਵਿੱਚ, Gujarat ਦੇ ਕਿਹਾ ਜਾ ਰਿਹਾ ਇਸ ਜਹਾਜ਼ ਦੇ ਵਿੱਚ 30 ਤੋਂ 40 ਜਣੇ ਹੋਣਗੇ। Punjab ਦੇ ਖਾਸ ਤੌਰ ਤੇ Punjab ਦੇ 35 ਤੋਂ 40 ਜਣੇ ਹੋਣਗੇ। ਯੂਪੀ ਦੇ ਜਿਹੜੇ ਹੈ 3 ਤੋਂ 7 ਹੋ ਸਕਦੇ ਹੈ ਔਰ Haryana ਦੇ 33 ਤੋਂ 40 ਦੇ ਵਿੱਚ ਵਿੱਚ ਹੋ ਸਕਦੇ ਹੈ। ਚੰਡੀਗੜ੍ਹ ਦੇ ਵੀ ਹੋ ਸਕਦੇ ਆ 5-7, ਮਹਾਰਾਸ਼ਟਰ ਦੇ ਜਿਹੜਾ 5-7 ਹੋ ਸਕਦੇ ਆ। ਟੋਟਲ ਜਿਹੜਾ ਤੁਹਾਨੂੰ ਦੱਸ ਦਈਏ ਕਿ ਇਸ ਦਾ ਅੰਕੜਾ ਕੋਈ 250 ਦੇ ਕਰੀਬ ਕਹਿ ਰਿਹਾ, ਕੋਈ 205 ਕਹਿ ਰਿਹਾ ਹੈਗਾ। ਤਾਂ ਅਸਲੀ ਕਿਉਂਕਿ ਦੇਖੋ ਇਹ ਵੀ ਗੱਲ ਆ ਕਿ ਪੂਰੀ ਆਥੈਂਟਿਸਿਟੀ ਜਿਹੜੀ ਆ ਉਹਦੀ ਸਾਹਮਣੇ ਆਊਗੀ ਜਦੋਂ ਇੱਥੇ ਲੈਂਡ ਕਰਕੇ। ਹਾਲਾਂਕਿ ਅਮਰੀਕਾ ਦੀਆਂ ਰਿਪੋਰਟਸ ਜਿਹੜੀਆਂ ਕਹਿ ਰਹੀਆਂ, ਕਿਸੇ ਰਿਪੋਰਟ ਦੇ ਵਿੱਚ 205 ਕਿਹਾ ਜਾ ਰਿਹਾ, ਕਿਸੇ ਰਿਪੋਰਟ 'ਚ 20-25 ਘੱਟ ਵੀ ਕਹੇ ਜਾ ਰਹੇ ਨੇ। ਹਾਲਾਂਕਿ ਇਹ ਸਾਰੀ ਪੁਖਤਾ ਤਾਂ ਉਹਦੀ ਰਿਪੋਰਟ ਹੋਊਗੀ ਜਦੋਂ ਇੱਥੇ ਪਹੁੰਚ ਕੇ ਡਾਕੂਮੈਂਟੇਸ਼ਨ ਹੋਊਗੀ। ਤਾਂ ਸੋਰਸਸ ਲਗਾਤਾਰ ਇਹ ਕਲੇਮ ਕਰ ਰਿਹਾ ਜੋ ਜਿੰਨੀ ਕੁ ਜਾਣਕਾਰੀ, ਕਿਉਂਕਿ ਅਮਰੀਕਾ ਦਾ ਮੀਡੀਆ ਵੀ ਉਧਰੋਂ ਜਾਣਕਾਰੀ ਦੇ ਰਿਹਾ ਹੈਗਾ, ਉੱਥੋਂ ਵੀ ਰਿਪੋਰਟਾਂ ਸਾਹਮਣੇ ਆ ਰਹੀਆਂ। ਤਾਂ ਜਿੰਨੇ ਕੁ ਅੰਦਰ ਸੂਤਰ ਜਿਹੜੇ ਆ ਉਹ ਦੱਸ ਰਿਹਾ, ਸੋਰਸਸ ਦੇ ਹਵਾਲੇ ਤੋਂ ਤੁਹਾਨੂੰ ਇਹ ਦੱਸ ਰਿਹਾ ਕਿ Gujarat ਦੇ 33 ਤੋਂ 40, Punjab ਦੇ 30 ਤੋਂ 35, ਯੂਪੀ ਦੇ 5 ਤੋਂ 7, Haryana ਦੇ ਜਿਹੜਾ 35 ਤੋਂ 45 ਔਰ ਚੰਡੀਗੜ੍ਹ ਦੇ 5 ਤੋਂ 7, ਮਹਾਰਾਸ਼ਟਰ ਦੇ 7 ਤੋਂ 10, ਇਹ ਇੰਨੇ ਜਾਣੇ ਜਿਹੜੇ ਆ ਕਿਹਾ ਜਾ ਰਿਹਾ ਕਿ ਡਿਪੋਰਟ ਕੀਤੇ ਨੇ, ਉਹ ਜਿਹੜੇ ਹੁਣ ਵਾਪਸ ਆਉਣਗੇ। ਤਾਂ ਲਗਾਤਾਰ ਕੇਂਦਰੀ ਏਜੰਸੀਆਂ ਵੀ ਜਿਹੜਾ ਇੱਥੇ ਟੀਮਾਂ ਪਹੁੰਚਣਗੀਆਂ, ਸੈਂਟਰਲ ਏਜੰਸੀਜ਼ ਵੀ ਇੱਥੇ ਪਹੁੰਚਣਗੀਆਂ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਹੀ ਇਹ ਏਅਰਪੋਰਟ ਦੇ ਉੱਪਰ ਜਿਹੜਾ ਲੈਂਡ ਹੋਣਾ ਹੈਗਾ। ਤਾਂ ਦੱਸ ਦਈਏ ਕਿ ਇੱਥੇ ਪਹੁੰਚਣਗੀਆਂ, ਪੁੱਛਗਿੱਛ ਹੋ ਸਕਦੀ ਹੈ। ਹਾਲਾਂਕਿ ਗੱਲ ਇਹ ਵੀ ਹੁੰਦੀ ਹੈ ਕਿ ਜਦੋਂ ਪਹਿਲੀ ਗੱਲ ਤਾਂ ਜੇ ਕੋਈ ਸਿੱਧੇ ਤੌਰ ਤੇ ਬੰਦਾ ਆਵੇ, ਅਰਾਈਵਲ ਤੋਂ, ਉਸ ਨੂੰ ਹੀ 30-35 ਮਿੰਟ ਲੱਗ ਜਾਂਦੇ ਆ। ਪਰ ਤੁਸੀਂ ਦੇਖੋ ਕਿ ਜਦੋਂ ਅਜਿਹਾ ਮਾਮਲਾ ਹੋਵੇ, ਇੱਕ ਨਾਜ਼ੁਕ ਮਾਮਲਾ, ਕਿਉਂਕਿ ਬਹੁਤ ਸਾਰੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਇਸ ਦੇ ਵਿੱਚ ਕਿਹਾ ਜਾ ਰਿਹਾ ਕਿ ਹੋ ਸਕਦੇ ਆ। ਹਾਲਾਂਕਿ ਅਸੀਂ ਕਲੇਮ ਨਹੀਂ ਕਰ ਰਹੇ, ਪਰ ਹੋ ਸਕਦੇ ਆ, ਕਿਉਂਕਿ ਤੁਸੀਂ ਆਪ ਹਿਸਾਬ ਲਾਓ, ਡੌਂਕੀਆਂ ਲਾ ਕੇ ਜਾਂ ਤਾਂ ਕੋਈ ਗਰੀਬ ਦਬਕਾ ਜਾਂਦਾ ਜਾਂ ਫਿਰ ਬਹੁਤ ਸਾਰੇ ਅੱਜ ਕੱਲ੍ਹ ਗੈਂਗਸਟਰਾਂ ਦੇ ਗੁਰਗੇ ਲਾ ਲਓ, ਇਹੋ ਜਿਹਾ ਕੁਝ ਵੀ ਬਹੁਤ ਜ਼ਿਆਦਾ ਜਾਂਦਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ, ਪਿਛਲੇ 6 ਮਹੀਨਿਆਂ ਦੇ ਵਿੱਚ ਕਿੰਨਾ ਦੇਖਿਆ ਹੋਊਗਾ ਕਿ ਕਿੰਨੀਆਂ ਵਾਰਦਾਤਾਂ ਕਰਕੇ ਲੋਕ ਬਾਹਰ ਲੰਘ ਗਏ, ਕੋਈ ਅਮਰੀਕਾ ਲੰਘ ਗਿਆ, ਕੋਈ ਕੈਨੇਡਾ ਲੰਘ ਗਿਆ, ਫੇਕ ਪਾਸਪੋਰਟ ਬਣਾ ਲੈਂਦੇ ਆ। ਤਾਂ ਹੁਣ ਇਹ ਪੂਰਾ ਡਿਟੇਲ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦਾ। Gujarat ਦੇ 33 ਤੋਂ 40 ਦੇ ਵਿੱਚ ਵਿੱਚ, Punjab ਦੇ 30 ਤੋਂ 35 ਦੇ ਵਿੱਚ ਵਿੱਚ ਕਿਹਾ ਜਾ ਰਿਹਾ, ਯੂਪੀ ਦੇ 5 ਤੋਂ 7 ਕਿਹਾ ਜਾ ਰਿਹਾ ਤੇ Haryana ਦੇ 35 ਤੋਂ 40, ਚੰਡੀਗੜ੍ਹ ਦੇ 5 ਤੋਂ 7, ਮਹਾਰਾਸ਼ਟਰ ਦੇ ਜਿਹੜੇ ਆ 10 ਦੇ ਕਰੀਬ ਹੋ ਸਕਦੇ ਆ, ਸੋਰਸਸ ਦੇ ਵੱਲੋਂ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ ਅਮਰੀਕਾ ਵੀ ਉਧਰੋਂ ਉਹ ਮੀਡੀਆ ਦੇ ਹਵਾਲੇ ਨਾਲ ਰਿਪੋਰਟਾਂ ਦੇ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ। ਹਾਲਾਂਕਿ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਆ ਕਿ ਹਜੇ Amritsar Airport ਦੇ ਉੱਪਰ ਦੋ ਫਲਾਈਟਾਂ ਵੱਡੀਆਂ ਰਹਿੰਦੀਆਂ, ਇੱਕ ਬਰਮਿੰਘਮ ਤੋਂ ਆਉਣੀ ਹੈ ਤੇ ਇੱਕ ਹੋਰ ਫਲਾਈਟ ਆਉਣੀ ਹੈ। ਦੋ ਫਲਾਈਟਾਂ ਵੱਡੀਆਂ ਰਹਿੰਦੀਆਂ ਨੇ। ਜਦੋਂ ਉਹ ਫਲਾਈਟਾਂ ਦਾ ਜਿਹੜੇ ਪੈਸੇਂਜਰ ਨੇ ਉਹ ਬਾਹਰ ਆ ਗਏ, ਤਾਂ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਫਿਰ ਉਸ ਦੀ ਲੈਂਡਿੰਗ ਜਿਹੜੀ ਹੈ ਉਹ ਕਰਾਈ ਜਾਏਗੀ ਤੇ ਫਿਰ ਉਸ ਦਾ ਸਾਰਾ ਤਾਮਾ ਝਾਮਾ ਜਿਹੜਾ ਜਿੰਨੀ ਕੁ ਡਾਕੂਮੈਂਟੇਸ਼ਨ ਹੁੰਦੀ ਹੈ ਉਹ ਦੇਖਿਆ ਜਾਊਗਾ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦਾ ਕੋਈ LOC ਜਾਰੀ ਹੋ ਸਕਦਾ ਜਿਨ੍ਹਾਂ ਦੇ ਪਿੱਛੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਏਅਰਪੋਰਟ ਦੀਆਂ ਤਸਵੀਰਾਂ ਮੈਂ ਕਹੂੰਗਾ ਇੱਕ ਵਾਰ ਫਿਰ ਤੋਂ ਦਿਖਾਈ ਜਾਣ। ਲੋਕ ਆਉਣੇ ਜਿਹੜੇ ਆ ਦੇਖ ਸਕਦੇ ਹੋ ਤੁਸੀਂ ਸ਼ੁਰੂ। ਹਾਲਾਂਕਿ ਇਹ ਫਲਾਈਟਾਂ ਜਿਹੜੀਆਂ ਨੇ ਵੱਡੀਆਂ ਫਲਾਈਟਾਂ ਨੇ, ਇਹ ਵੱਡੀਆਂ ਫਲਾਈਟਾਂ ਨੇ, ਕਿਉਂਕਿ ਇਹਨਾਂ ਫਲਾਈਟਾਂ ਤੋਂ ਬਾਅਦ ਹੀ ਦੂਸਰੀ ਫਲਾਈਟ ਜਿਹੜੀ ਆ C-17 ਉਹ ਆਏਗੀ। ਤਾਂ ਦੇਖਣਾ ਹੋਊਗਾ ਕਿ ਅੰਦਰ ਕਿੰਨਾ ਟਾਈਮ ਲੱਗਦਾ, ਕਿਉਂਕਿ ਲਗਭਗ ਦੇ ਕਰੀਬ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਅੰਦਰ ਜਦੋਂ ਵੈਸੇ ਆਮ ਬੰਦਾ ਜਾਂਦਾ ਤਾਂ ਉਸ ਨੂੰ ਹੀ ਜਿਹੜਾ 30-35 ਮਿੰਟ ਤਾਂ ਲੱਗ ਜਾਂਦੇ ਆ, ਪਰ ਤੁਸੀਂ ਆਪ ਦੇਖੋ ਕਿ ਇਸ ਤੋਂ ਬਾਅਦ ਅੰਦਰ ਹੋਰ ਕਿੰਨਾ ਟਾਈਮ ਲੱਗ ਸਕਦਾ ਹੈਗਾ। ਤਾਂ ਮੈਂ ਕਹੂੰਗਾ ਇੱਕ ਵਾਰ ਉਹ ਜ਼ਰੂਰ ਦਿਖਾ ਦਿੱਤਾ ਜਾਵੇ ਜਿਹੜੀਆਂ ਫਲਾਈਟਾਂ ਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਇਹ ਕਿ ਕਦੋਂ ਕਿੰਨੇ ਵਜੇ ਆਉਣੀ ਹੈ। ਤਾਂ ਡੋਨਲਡ ਟਰੰਪ ਲਗਾਤਾਰ ਅਜਿਹੇ ਫੈਸਲੇ, ਹਾਲਾਂਕਿ ਇਹ ਕਿਹਾ ਜਾ ਰਿਹਾ ਸੀ ਕਿ ਜਦੋਂ ਡੋਨਲਡ ਟਰੰਪ ਬਣ ਗਿਆ ਰਾਸ਼ਟਰਪਤੀ ਤਾਂ ਉਸਨੇ ਬਹੁਤ ਹਾਰਡਕੋਰ ਫੈਸਲੇ ਲੈਣੇ। ਸਿੱਧਾ ਹਿਸਾਬ ਹੈ, ਇੱਕ ਤਾਂ ਦੇਖੋ ਲਾਸਟ ਉਸਦੀ ਟਰਮ ਹੈ, ਇਹ ਲਾਸਟ ਟਰਮ ਹੈ, ਤਾਂ ਉਸ ਦੇ ਵੱਲੋਂ ਜਿਸ ਹਿਸਾਬ ਦੇ ਨਾਲ ਫੈਸਲੇ ਜਾ ਰਹੇ ਹੈ। ਪਰ ਕਈ ਵਾਰ ਇਹ ਵੀ ਹੁੰਦਾ, ਪਿਛਲੇ ਦਿਨਾਂ ਦੇ ਵਿੱਚ ਟੈਰਿਫ ਲਾਉਣ ਦੀ ਗੱਲ ਕਰੀ, ਟੈਰਿਫ ਹਾਲਾਂਕਿ ਬਾਅਦ ਦੇ ਵਿੱਚ ਹਟਾਉਣਾ ਪਿਆ ਜਦੋਂ ਫਿਰ ਜਿਹੜਾ ਮੀਡੀਆ ਰਾਹੀਂ ਹਵਾਲਾ ਇਹ ਦਿੱਤਾ ਗਿਆ ਕਿ ਕੈਨੇਡੀਅਨ PM ਨਾਲ ਜਿਹੜਾ ਗੱਲ ਹੋਈ ਹੈਗੀ। ਤਾਂ ਤੁਹਾਨੂੰ ਇਹ ਵੀ ਸੋਚਣਾ ਪਊਗਾ ਕਿ ਇਹ ਸਾਰਾ ਕੁਝ ਬਣਦਾ ਕਿਵੇਂ, ਟੈਰਿਫ ਲਾਉਂਦੇ ਕਿਵੇਂ ਨੇ। ਜਿਹੜਾ ਕਈ ਬਿਆਨਬਾਜ਼ੀ ਜਿਹੜੀ ਹੈ ਉਹ ਇੱਕ ਸਟ੍ਰੈਟਜੀ ਵੀ ਹੁੰਦੀ ਹੈ, ਇਹ ਵੀ ਗੱਲ ਚੱਲਦੀ ਹੁੰਦੀ ਹੈ, ਚਰਚਾਵਾਂ ਇਹ ਵੀ ਚੱਲਦੀਆਂ, ਕਿਉਂਕਿ ਸਟਾਕ ਮਾਰਕੀਟ ਜਦੋਂ ਟਰੰਪ ਨੇ ਬਿਆਨ ਦਿੱਤਾ ਕੈਨੇਡਾ ਤੇ ਮੈਕਸੀਕੋ ਵਾਲਾ, ਤਾਂ ਸਟਾਕ ਮਾਰਕੀਟ ਬਿਲਕੁਲ ਡਿੱਗ ਪਈ ਤੇ ਉਸ ਤੋਂ ਬਾਅਦ ਅਮਰੀਕਾ, ਉਸ ਤੋਂ ਬਾਅਦ ਜਿਹੜਾ ਡੋਨਲਡ ਟਰੰਪ ਨੇ ਬਿਆਨ ਵਾਪਸ ਲੈ ਲਿਆ, ਟੈਰਿਫ ਕਿਹਾ ਕਿ ਅਸੀਂ ਨਹੀਂ ਲਾਵਾਂਗੇ, ਤਾਂ ਫਿਰ ਸਟਾਕ ਮਾਰਕੀਟ ਦੁਬਾਰਾ ਫਿਰ ਤੋਂ ਮੇਨਟੇਨ ਹੋਣ ਜਾ ਰਹੀ ਹੈ। ਤਾਂ ਇਹ ਬਹੁਤ ਸਾਰਾ ਲਾਹਾ ਵੱਡੇ ਬਿਜ਼ਨਸਮੈਨਾਂ ਨੂੰ, ਵੱਡੇ ਕਾਰਪੋਰੇਟਾਂ ਨੂੰ ਫਾਇਦਾ ਦਿਵਾਉਣ ਦੇ ਲਈ ਵੀ ਕੀਤੇ ਜਾਂਦੇ ਆ ਇਹੋ ਜਿਹੀ ਬਿਆਨਬਾਜ਼ੀ। ਬਹੁਤ ਸਾਰੀ ਬਿਆਨਬਾਜ਼ੀ ਪਤਾ ਹੁੰਦਾ ਕਿ ਇਹ ਐਪਲੀਕੇਬਲ ਤਾਂ ਹੋਣੀ ਨਹੀਂ, ਪਰ ਉਹ ਦਿੱਤੀ ਜਾਂਦੀ ਹੈ ਤਾਂ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਮਾਰਕੀਟ ਤੇ ਅਸਰ ਪਵੇ ਤੇ ਜਦੋਂ ਮਾਰਕੀਟ ਤੇ ਅਸਰ ਪਊਗਾ ਤਾਂ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਐਕਟਿਵ ਹੋ ਜਾਣਗੇ। ਤਾਂ ਦੱਸ ਦਈਏ ਕਿ ਅਜਿਹੀਆਂ ਚੀਜ਼ਾਂ ਵੀ ਕਰਨੀਆਂ ਪੈਂਦੀਆਂ ਨੇ, ਇਹ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਕੀਤੀਆਂ ਜਾਂਦੀਆਂ ਨੇ ਸਰਕਾਰਾਂ ਦੇ ਵੱਲੋਂ, ਵੱਡੇ ਵੱਡੇ ਲੈਵਲ ਦੇ ਉੱਪਰ। ਹਾਲਾਂਕਿ ਅਮਰੀਕਾ ਦੀ ਤਾਂ ਜਿਹੜੀ ਇਹ ਗਵਰਨਮੈਂਟ ਹੈ ਪੂਰੀ ਦੀ ਪੂਰੀ ਹੈ ਹੀ ਕਾਰਪੋਰੇਟਸ ਦੇ ਉੱਪਰ ਬੇਸਡ। ਤੁਸੀਂ ਦੇਖੋ ਕਿ ਕਿਸ ਹਿਸਾਬ ਦੇ ਨਾਲ ਜਦੋਂ ਉਹ ਸੈਰਾਮਨੀ ਸੀ, ਕਾਰਪੋਰੇਟ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਤਾਂ ਪੂਰਾ ਅੰਕੜਾ ਤੁਹਾਨੂੰ ਦੱਸਿਆ। ਕੈਮਰਾ ਪਰਸਨ ਵਤਨ ਨਾਲ ਮਨਦੀਪ ਜੋਤ, ਸ਼੍ਰੀ ਅੰਮ੍ਰਿਤਸਰ ਸਾਹਿਬ।